ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਰੋਡੇ ਪਿੰਡ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ, ਬਾਘੇ ਪੁਰਾਣੇ ਸ਼ਹਿਰ ਦੇ ਬਿਲਕੁਲ ਨੇੜੇ ਆ, ਸੰਤਾਂ ਦੇ ਕੋਠਿਆਂ ਦੇ ਵਿੱਚ। ਤੇ ਜਿਹੜਾ ਇਨਸਾਨ ਦਿਲਾਂ ਦੀ ਖਿੱਚ ਸੁਖਮੰਦਰ ਰੋਡੇ ਬਾਈ ਦੇ ਕੋਲੇ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਆਓ ਕਰਦੇ ਆ ਬਾਈ ਦੇ ਨਾਲ ਗੱਲਾਂ ਬਾਤਾਂ। ਵਾਹਵਾ ਦੇਰੀ ਹੋ ਗਈ, ਕੀ ਗੱਲਬਾਤ ਆ ਮੈਂ ਦੱਸਦਾ ਤੁਹਾਨੂੰ, ਮੈਂ ਵੀ ਲਾਂਭਾ ਦੇਣਾ ਇੱਕ, ਇਹਨੇ ਤਾਂ ਨਹੀਂ ਦੇਣਾ, ਮੈਂ ਦੱਸੂ ਤੁਹਾਨੂੰ ਇਹਨੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ। ਠੀਕ ਠਾਕ ਹੈ, ਵਧੀਆ, ਠੀਕ ਹੈ, ਓਕੇ।
ਸਿਹਤਾਂ ਤੇ ਓਕੇ ਜਾਵਾਂ ਤੇ ਕੰਮ ਕਰ ਕਿਵੇਂ ਆ?
ਕੰਮ ਕਾਰ ਠੀਕ ਹੈ,
ਠੀਕ ਆ। ਕਿਵੇਂ ਫਿਰ ਡਾਊਨ ਜਿਹਾ ਪਿਆ ਪਿਆ, ਕੀ ਗੱਲਬਾਤ?
ਕੋਈ ਕਾਰਨ ਹੀ ਇਹੋ ਜਿਹੇ ਬਣ ਗਏ ਸੀ।
ਅੱਛਾ, ਆਹੋ ਮੈਨੂੰ ਬਹੁਤ ਫੋਨ ਕਾਲਾਂ ਆਉਂਦੀਆਂ ਯਾਰ ਬਾਈ, ਮੈਂ ਚੱਲ ਅੱਜ ਤੱਕ ਵਾ ਮਿਲ ਗਿਆ ਘਰੇ।
ਹੂੰ ਕੋਈ ਕਾਰਨ ਮਜਬੂਰੀਆਂ ਹੀ ਇਹੋ ਜਿਹੀਆਂ ਹੋ ਗਈਆਂ।
ਫੋਨ ਤਾਂ ਫਿਰ ਮੇਰਾ ਮੇਰਾ ਤਾਂ ਚੱਕ ਲਿਆ ਕਰ, ਮੈਂ ਕੀ ਤੇਰਾ ਗਿਣਾ ਕਰਕੇ
ਨਹੀਂ, ਫੋਨ ਨਾਲ ਤਾਂ ਨਹੀਂ ਸੀ ਗੱਲ, ਫਿਰ ਫੋਨ ਤੇ ਜਦੋਂ ਕੋਈ ਨਾ ਗੱਲ ਬਣੇ ਫਿਰ ਉਹ, ਕਿਉਂਕਿ ਆਪਾਂ ਝੂਠ ਵਾਲਾ ਕੰਮ ਨਹੀਂ ਕਰਦੇ ਜਮਾਂ।
ਨਹੀਂ, ਤੂੰ ਮੇਰਾ ਕਿਉਂ ਨਹੀਂ ਚੱਕ ਮੇਰਾ ਕਿਉਂ ਨਹੀਂ ਚੱਕਦਾ?
ਫੋਨ ਤਾਂ ਚੱਕੇ ਹੀ ਨਹੀਂ ਗਏ, ਕੋਈ ਵੀ ਨਹੀਂ ਚੱਕਿਆ। ਹੁਣ ਵੀ ਕੱਢ ਲਓ ਇਹਦੇ 'ਚ
ਮੇਰਾ ਤਾਂ ਤੂੰ ਨੰਬਰ ਵੇਖ ਕੇ ਮੈਨੂੰ ਤਾਂ ਬੈਕ ਕਾਲ ਲਾਈ ਸਕਦਾ, ਮੈਂ ਲੋਕਾਂ ਨੂੰ ਜਵਾਬ ਦੇਣਾ, ਮੈਨੂੰ ਫੋਨ ਲਾਉਂਦਾ ਹੀ ਬਈ ਸੁਖਮੰਦਰ ਦੀ ਵੀਡੀਓ ਨਹੀਂ, ਮੈਂ ਤੈਨੂੰ ਤਾਂ ਲਾਉਂਦਾ ਸੀ।
ਨਾ। ਕੋਈ ਨਹੀਂ, ਹੁਣ ਕੋਸ਼ਿਸ਼ ਕਰਾਂਗੇ।
ਮੇਰਾ ਨੰਬਰ ਆ ਚੁਰਾਸੀ ਦੋ ਸਤੱਤਰ ਪੰਜਾਹ ਸੱਤ ਸੌ ਚੌਵੀ, ਚੇਤੇ ਕਰ।
ਫੀਡ ਆਏ ਤਾਂ ਹੂੰ
ਹਾਂ ਫੀਡ ਆ ਨਾ, ਫਿਰ ਵੀ ਬੈਕ ਰਿਜੈਕਟ ਕਰ ਦਿੰਦਾ ਹੀ ਵੇਖ ਕੇ ਸਾਬੇ ਦਾ ਹੀ।
ਨਹੀਂ, ਉਹ ਨਹੀਂ ਲੱਗਾ ਇਨ ਟਾਈਮ ਨਹੀਂ ਲੱਗਾ।
ਠੀਕ ਆ। ਹੋਰ ਘਰੇ ਘਰੇ ਪਰਿਵਾਰ ਠੀਕ ਚੜ੍ਹਦੀ ਕਲਾ?
ਕਾਕਿਆ ਦਾਣਾ ਪਾ ਸਾਰੇ ਠੀਕ।
ਅੱਛਾ, ਜਾਨਵਰ ਅੱਜ ਫਿਰ ਕਿੰਨੇ ਆ?
ਪੰਜ
ਪੰਜ। ਤੇ ਸ਼ੁਰੂਆਤ ਕਿਹੜੀ ਤੋਂ ਕਰਾਉਣੀ ਤੂੰ ਆਪ ਹੀ ਦੱਸ ਦੇ ਅੱਜ, ਤੇਰੇ ਤੇ ਤੇਰੇ ਬੰਦ।
ਇਹਦੇ ਤੋਂ ਹੀ ਕਰ ਲਓ।
ਇਹ ਨੀਲੀ ਦੀ ਤੋਂ ਹੀ ਕਿੰਨੇ ਚਿਰ ਦੀ ਗੱਭਣ ਹੈ ਤੋਕੜੀ?
ਹਾਂਜੀ, ਚੌਥਾ ਮਹੀਨਾ ਲੱਗਾ ਹੋਇਆ।
ਤੇ ਦੁੱਧ ਬਾਈ
ਦੁੱਧ ਹੈਗਾ ਅੱਠ ਕਿਲੋ।
ਮਿਲਦੀ ਕਿਵੇਂ ਬਾਈ?
ਮਿਲਦੀ ਕਿਤੇ ਮਿਲਦੀ ਹੈ ਤੇ ਕਿਤੇ ਲਾਹੁੰਦੀ ਹੈ ਤੇ ਕਿਤੇ, ਹਾਂ, ਲਾਹੁੰਦੀ ਦੋ ਟਾਈਮ ਵਧੀਆ ਕਿ ਆਈ ਨੂੰ ਤਾਂ ਮਹੀਨਾ ਹੋ ਗਿਆ।
ਹੂੰ ਹੂੰ ਮਨ ਮਰਜ਼ੀਆਂ ਕਰਦੀ ਆ। ਠੀਕ ਆ। ਕਿ ਆਈ ਕਿੱਦਣ ਆ ਬਾਈ? ਮਹੀਨਾ ਹੋ ਗਿਆ। ਠੀਕ ਆ ਜੀ।
ਹਾਂ, ਨਹੀਂ ਨਹੀਂ, ਜੀਜੂ ਤਾਂ ਲੱਗਾ ਹੋਇਆ, ਪਰ ਉਹ ਕਰਦੇ ਹੀ ਹੁੰਦੇ ਪਸ਼ੂ।
ਫਿਰ ਵੀ ਨਹੀਂ ਲਾਇਆ ਇਹਨੇ। ਹੂੰ ਤੋਕੜ ਆ ਹਨਾ, ਚਾਰਾਂ ਮਹੀਨੇ ਦੀ ਗੱਭਣ ਹੈ ਜੀ।
ਹਾਂ, ਚੰਗਾ ਦੁੱਧ ਦਿੱਤਾ ਹੋਇਆ ਇਹਦਾ ਪੰਦਰਾਂ ਸੋਲਾਂ ਕਿਲੋ ਨਾ।
ਮੈਂ ਪੁੜਾ ਪੜਾ ਬਹੁਤ ਚੰਗਾ ਹਨਾ। ਹੂੰ ਕਿੰਨੇ ਦੀ ਦੇ ਦੇਗੀ ਬਾਈ?
ਹਾਂ, ਚੰਗਾ ਦੁੱਧ ਕੱਢਿਆ ਹੋਇਆ ਇਹਦਾ। ਫੋਨ ਤੇ ਕਰ ਲਾਂਗੇ ਸਾਰਿਆਂ।
ਠੀਕ ਆ ਬਾਈ। ਅੱਛਾ, ਸੂਆ ਬਾਈ ਕਿੰਨਵਾਂ ਇਹ?
ਸੂਆ ਹੋਊਗੀ ਤੀਜਾ ਚੌਥਾ,
ਠੀਕ ਹੈ, ਤੀਜਾ ਚੌਥਾ ਸੂਆ ਤੇ ਚਾਰਾਂ ਮਹੀਨੇ ਦੀ ਗੱਭਣ ਆ ਬਾਈ।
ਚੈੱਕ ਕਰਾ ਕੇ ਦੇਵਾਂ।
ਠੀਕ ਹੈ ਬਾਈ, ਚੈੱਕ ਕਰਵਾ ਕੇ ਦੇਈ ਬਾਅਦ ਗੱਲਾਂ।
ਹਾਂ, ਹਰ ਪਸ਼ੂ ਨਾ ਹੁਣ ਆਪਾਂ ਭਲਾ ਕੋਈ ਕਹੀ ਜਾਵੇ, ਆਪਾਂ ਚੈੱਕ ਬਿਨਾਂ ਪਸ਼ੂ ਵੇਚਣਾ ਹੀ,
ਹਾਂ ਹਾਂ ਬਾ ਸੌਦਾ ਹੀ ਨਾ ਕਰੀ, ਜਿਹੜਾ ਕਹਿੰਦਾ ਨਾ ਮੈਨੂੰ ਭੇਜ ਦੇ, ਉਹਨੂੰ ਕਹ ਬਈ ਮੈਂ ਸੌਦਾ ਹਾਂ ਗਲਤ ਹੋ ਜਾਂਦਾ ਬਾਈ, ਮੋੜ ਮੜਾਈਏ ਜੇ ਨਹੀਂ ਪੜਦਾ ਕੋਈ ਨਹੀਂ ਬਾਈ।
ਮੁੜ ਕੇ ਗਲਤ ਹੋ ਜਾਂਦਾ ਫਿਰ ਉਹ। ਹੂੰ ਕਿਰਾਏ ਬਹੁਤ ਪੈ ਜਾਂਦੇ ਮੁੜ।
ਹਾਂ ਬਾਅਦ 'ਚ ਨਾ ਪੱਲੇ ਕੁਛ ਨਹੀਂ ਪੈਂਦਾ ਯਾਰ।
ਹੂੰ
ਹੂੰ ਅੱਛਾ ਬਾਈ, ਆਹ ਦੋ ਨੰਬਰ ਤੇ ਮੈਂ ਜਿਹੜੀ ਬਾਈ
ਇਹ ਦੋ ਮਹੀਨਿਆਂ ਦੇ ਲਗਭਗ ਗੱਭਣ ਹੈ।
ਚੈੱਕ ਪਾਸ ਹੈ ਵੀ ਜੀ
ਚੈੱਕ ਪਾਸ ਪਰ ਕਰਾਈ ਨਹੀਂ।
ਕਰਾਈ ਨਹੀਂ, ਅਗਲਾ ਕਰਾ ਲਵੇ ਜੇ ਵਿਹਲੀ ਹੋਈ ਤਾਂ ਇੱਥੇ ਰਹਿੰਦੇ।
ਅਗਲਾ ਅਗਲਾ ਮੈਂ ਵੀ ਕਰਵਾ ਕੇ ਦੱਸ ਦੂੰਗਾ, ਪਰ ਮੈਂ ਅੱਜ ਨਾ ਤੁਸੀਂ ਆ ਗਏ ਕਰਕੇ ਬਿਨਾਂ ਦੱਸੇ ਹੀ ਆ ਗਏ ਹਨਾ।
ਹੂੰ ਹੂੰ ਮੂਡ ਨਹੀਂ ਮੂਡ ਨਹੀਂ ਤੇਰਾ ਜਾਣਾ।
ਹਾਂ, ਤੇ ਕਰਵਾਈ ਨਹੀਂ, ਕਰਵਾ ਕੇ।
ਹੂੰ ਮੈਂ ਪਤਾ ਕਿਉਂ ਮੈਂ ਸੁਖਮੰਦਰ ਬਾਈ ਪਤਾ ਕਾਹਤੋਂ ਤੈਨੂੰ ਇਹ ਗੱਲ, ਤੂੰ ਵਾਹਵਾ ਮਿਲ ਗਿਆ, ਮੈਨੂੰ ਫੋਨ ਬਹੁਤ ਜ਼ਿਆਦਾ ਆ ਰਿਹਾ ਬਹੁਤ ਭੈਣ ਭਰਾਵਾਂ ਦੇ ਵੀ, ਕੋਈ ਅਗਲਾ ਕਹਿੰਦਾ ਵੀ ਭਾਈ ਛੱਡ ਗਿਆ ਕੰਮ ਮੈਨੂੰ।
ਠੀਕ ਹੈ।
ਹੁਣ ਤੂੰ ਜੇ ਤਾਂ ਮੇਰਾ ਫੋਨ 'ਚ
ਕੋਈ ਕੋਈ ਮੈਂ ਵਿੱਚ ਕਿਹਾ ਸੀ ਨਾ ਬਾਹਰ ਦਾ, ਬਾਹਰ ਆਏ ਥੋੜੋ ਜਾਣਾ ਵੀ ਬਾਹਰ ਆਪਾਂ ਬਿਨਾਂ ਦੱਸਿਆ ਬਾਹਰ ਉੱਠ ਜਾਂਦੇ।
ਹਾਂ ਮੈਨੂੰ ਫੋਨ ਐ ਗੱਲ ਸੀਗੀ ਵੀ ਮੈਨੂੰ ਜੇ ਤੂੰ ਫੋਨ ਤੇ ਦੱਸ ਦਿੰਦਾ ਫਿਰ ਮੈਂ ਵੀ ਅਗਲੇ ਨੂੰ ਫੋਨ ਤੇ ਦੱਸ ਸਕਦਾ ਸੀ। ਮੈਂ ਕੁਝ ਹੋਰ ਕਹਿ ਦਿੰਦਾ, ਤੂੰ ਕੁਝ ਹੋਰ ਕਰਦਾ ਹੁੰਦਾ, ਕਈ ਵਾਰੀ ਕੋਈ ਮਜਬੂਰੀਆਂ ਬਣ ਜਾਂਦਾ ਹਨਾ।
ਹਾਂ ਆਹੋ, ਇਹ ਤਾਂ
ਮੈਂ ਫਿਰ ਤਾਂ ਨਹੀਂ ਦੱਸਿਆ, ਮੈਂ ਯਾਰ ਮੈਨੂੰ ਪੁੱਛ ਹੀ ਲੈਣ ਦੇ, ਮੈਂ ਤਾਂ ਹੀ ਆਇਆ ਤੇਰੇ ਕੋਲੇ।
ਹੂੰ ਫੋਨ ਤੇ ਹੀ ਕਰ ਦਿਆਂਗੇ, ਸਭ ਜੈ ਜੀ ਦੇ ਦੇਣਾ।
ਅੱਛਾ ਫਿਰ ਇਹਦਾ ਬਾਈ ਠੀਕ ਹੈ, ਇਹ ਗੱਬਣ ਦੋਵਾਂ ਵਿੱਚ ਸਭ ਦੁੱਧ ਕਿੰਨੇ ਦੇ ਥੱਲੇ ਬਾਈ?
ਇਹ ਦੁੱਧ ਹੋਊ ਮੇਰੇ ਖਿਆਲ ਛੇ ਕਿਲੋ ਸੱਤ।
ਠੀਕ ਠੀਕ ਹੈ ਜੀ। ਤੇ ਆ ਆ ਕੱਟੀ ਆ ਗਈ, ਠੀਕ ਹੈ ਜੀ।
ਆਹ ਕੱਟੀ, ਹਾਂ ਕੱਟੀ ਚੰਗੀ।
ਤੇ ਇਹਦੇ ਮਗਰ ਹੀ ਇਹ ਕੱਟੀ ਨਾ?
ਹਾਂ, ਇਹ ਆਈ ਉੱਥੋਂ ਹੀ ਆ ਰਾਜਸਥਾਨ ਚੋਂ।
ਠੀਕ ਹੈ ਬਾਈ, ਠੀਕ ਹੈ। ਝੋਲੀ ਝਾਲੀ ਚੰਗੀ ਹੈ ਮੈਂ ਦੀ ਹਨਾ।
ਹਾਂ, ਕੱਟੀ ਚੰਗੀ ਹੈ।
ਹੂੰ। ਤੇ ਆ ਬਾਈ ਤਿੰਨ ਨੰਬਰ ਵਾਲੀ ਮੈਂ, ਅੱਛਾ ਵਿਕੀ ਹੋਈ ਹੈ, ਠੀਕ ਹੈ ਜੀ।
ਇਹ ਵਿਕੀ ਵੀ ਹੈ। ਹੂੰ ਹਾਂ, ਇਹਨੇ ਵੀ ਚੰਗਾ, ਇੱਥੋਂ ਕਾਲੇ ਕਿਆ ਤੋਂ ਹੀ ਲਈ ਸੀ ਇਹ ਮੱਝ।
ਮੈਂ ਚੰਗੀ ਸੀ ਨਾ ਬਾਈ ਇਹ, ਕਿ ਕਿੰਨਾ ਦੁੱਧ ਸੀ? ਅੱਛਾ ਠੀਕ ਹੈ ਜੀ। ਬਾਘੇ ਪੁਰਾਣੇ ਕੋਲ ਕਾਲੇ ਜਿਹੜਾ?
ਹਾਂ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਦੁੱਧ ਕਿੰਨਾ ਸੀ ਇਹਦੇ ਥੱਲੇ?
ਹੁਣ ਤਾਂ ਪੰਜ ਛੇ ਕਿਲੋ ਹੋਊਗਾ ਤੇ ਮਹੀਨੇ ਮੇਰੇ ਖਿਆਲ ਛੇਆਂ ਦੀ ਗੱਭਣ ਹੈ।
ਠੀਕ ਹੈ, ਵੇਗੀ ਹੈ।
ਇਹਦਾ ਵਿਕੀ ਵੀ ਹੈ, ਬੜੀ ਚੰਗੀ, ਅਜੇ ਵੀ ਦੁੱਧ ਪੰਜ ਛੇ ਕਿਲੋ ਦੇਈ ਜਾਂਦੀ।
ਥਣ ਤੁਹਾਨੂੰ ਬਹੁਤ ਚੰਗਾ ਮੈਨੂੰ। ਅੱਛਾ, ਇਹਦੇ ਮਗਰ ਬੱਚਾ ਵੀ ਸੀ? ਬੱਚਾ ਵੀ ਨਾਲ ਲੈਂਦਾ ਹੀ ਸੀ?
ਇਹਦੀ ਕੱਟੀ ਹੈ ਮਗਰ ਪਰਲੇ ਪਾਸੇ।
ਠੀਕ ਹੈ ਬਾਈ। ਉਹ ਕਾਲੀ ਮੈਂ ਬਾਈ
ਉਹ ਕਾਲੀ ਮੈਂ ਸਾਢੇ ਤਿੰਨਾਂ ਥਾਂ ਵਾਲੀ ਛੇ ਮਹੀਨਿਆਂ ਦੀ ਗੱਭਣਾ, ਦੁੱਧ ਪੰਜ ਕਿਲੋ।
ਸਾਢੇ ਤਿੰਨ ਥਣ ਕਿਵੇਂ ਵੀ ਇੱਕ ਅੱਧਾ?
ਇਹ ਇੱਕ ਅੱਧਾ ਇਹਨੇ ਦੁੱਧ ਦਿੱਤਾ ਹੈ, ਜਿਹੜਾ ਮਰਜ਼ੀ ਲੈ ਜੇ, ਚੌਦਾਂ ਕਿਲੋ ਦੀ ਓੜ ਨਾ ਲੈ ਜੇ।
ਠੀਕ ਆ, ਤੇ ਠੀਕ ਆ ਬਾਈ। ਤੇ ਹੁਣ ਕਿੰਨਾ ਹੈਗਾ ਇਹਦਾ ਜੀ?
ਹਾਂ, ਹੁਣ ਤਾਂ ਚਾਰ ਪੰਜ ਕਿਲੋ ਹੋਊ।
ਗੱਬੜ ਛੇ ਮਹੀਨੇ ਦੀ ਹੈ,
ਹਾਂ, ਛੇਵੇਂ ਚ ਲੱਗੀ, ਸੱਤਵਾਂ ਲੱਗਣ ਵਾਲਾ।
ਸੱਤਵਾਂ ਲੱਗਣਾ। ਕਿੰਨੇ ਦੀ ਦੇ ਦੇਂਗੇ ਇਹ?
ਇਹ ਪੈਂਹਠ ਹਜ਼ਾਰ
ਪੈਂਹਠ ਹਜ਼ਾਰ ਦੀ ਮਾਣ ਤਾਣ ਕਰ ਦਿਆਂਗੇ ਵਿੱਚੋਂ।
ਕਰ ਦਾਂਗੇ।
ਆਹ ਵਜਨ ਵਾਲੀ ਵੀ ਮੈਂ ਹਨਾ।
ਹਾਂ,
ਅੱਛਾ ਹੁਣ ਇੱਕ ਨਗੀਨਾ ਖੜਾ ਤੇਰੇ ਕੋਲੇ ਬੂਰਾ ਸਹੀ ਦਾ, ਜਿਹੜਾ ਮੈਨੂੰ ਘੈਂਟ ਲੱਗਿਆ, ਮੈਂ ਤੁਹਾਨੂੰ ਤਾਂ ਕਿਹਾ ਯਾਰ ਆ ਜਾ ਬਾਈ ਬਣ ਕੇ ਬਾਹਰ। ਆ ਇੱਕ ਕੱਟੀ ਆ ਹਨਾ, ਇਹਦੇ ਬਾਰੇ ਬੱਚੇ ਬਾਰੇ ਵੀ ਦੱਸ ਦੀ ਬਾਈ।
ਇਹ ਕੱਟੀ ਹੋਊਗੀ ਡੇਢ ਸਾਲ ਦੀ, ਚੰਗੇ ਰਿਕਾਰਡ ਚੋਂ ਹੈ, ਨਾ ਮਾਂ ਵੇਖੀ ਹੈ ਨਾ ਪਿਓ ਵੇਖਿਆ ਹਨਾ, ਉਹ ਚੰਗੇ ਰਿਕਾਰਡ ਚੋਂ ਕੱਟੀ ਹੈ, ਜਾਣੀ ਇਹ ਥੱਲਿਓਂ ਵੇਖੋ,
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਠੀਕ ਹੈ ਜੀ। ਹੂੰ, ਨਹੀਂ ਠੀਕ ਆ ਬਾਈ। ਅੱਛਾ ਇਹਦਾ ਰੇਟ ਬਾਈ ਫਿਰ?
ਸਿੰਘ ਸਿੰਘ ਦੇਖੋ,
ਹੂੰ
ਆਹ ਦੇਖੋ।
ਠੀਕ ਆ ਬਾਈ। ਇਹਦਾ ਰੇਟ ਬਾਈ ਫਿਰ?
ਇਹਦਾ ਪੱਚੀ ਹਜ਼ਾਰ ਹੈ,
ਠੀਕ ਹੈ। ਤੇ ਪੂਰੀ ਝੋਟੀ ਵੀ ਕੱਢੀਏ ਬਾਹਰ ਨੂੰ ਇਹਨੂੰ?
ਇਹਨੂੰ ਕੱਢ ਦਿੰਦੇ ਆਹ ਦਿਖਾ ਦਿਓ ਪਹਿਲਾਂ, ਫਿਰ ਡਰੇ
ਕੱਢੀ ਮੇਰੀ ਖੋਲੀ ਬਈ ਮਾੜਾ, ਫੇਰ ਹੀ ਕਰਦੇ ਹੁੰਦੇ ਪਰ ਗੱਲਬਾਤ, ਮੈਂ ਤੋੜ ਕੇ ਵੇਖ ਲੈਂਦੇ ਕਿਹੜਾ। ਝੋਲੀ ਝਾਲੀ ਬੜੀ ਕਮਾਲ ਆਂਦੀ ਹਨਾ।
ਬਹੁਤ ਜ਼ਿਆਦਾ ਹੀ।
ਖੀਰੀ ਹੋਈ ਹੈ ਬਾਈ ਅਜੇ?
ਖੀਰੀ ਖੀਰੀ,
ਬੰਦਾ ਸਾਰੀਆਂ ਮਈਆਂ ਨਾਲ ਉੱਚੀ ਲੱਗਦੀ ਖੀਰੀ ਹੋਈ ਵੀ ਹਨਾ।
ਹਾਂ ਬਹੁਤ ਵਧੀਆ ਬਣਨੀ ਹੈ ਤੇ ਬਹੁਤ ਚੰਗੇ ਰਿਕਾਰਡ ਚ ਆਏ।
ਕਿੱਥੇ ਜਾਊਗੀ ਮੈਂ ਬਣੂਗੀ ਇਹ ਯਾਰ। ਹੂੰ, ਵੱਡੀ ਵੱਡੀ ਬਹੁਤ ਆ ਯਾਰ ਝੋਟੀ। ਬਣੀ ਬੁਣੀ ਵੀ ਆ ਬਾਈ ਕਿ ਨਹੀਂ ਬਣੀ ਬੁਣੀ?
ਹਾਂਜੀ ਹਾਂਜੀ ਹਾਂਜੀ, ਬਣੀ ਨਹੀਂ ਗਈ ਅਜੇ, ਬਣਨਾ ਤਾਂ ਜੇ ਫਿਰ ਉਮਰ ਬਾਹਲੀ ਥੋੜੀ ਹੈ ਨਾ।
ਠੀਕ ਨਹੀਂ, ਵਜਨ ਵਜਨ ਤਾਂ ਪੂਰਾ ਕਰਨ ਵਾਲੀ ਦਾ।
ਹਾਂ
ਹੂੰ, ਆਹ ਚੀਜ਼ ਸਾਂਭੀ ਹੋਵੇ ਬਾਈ ਸੁਖਮੰਦਰ ਸਿਆਂ, ਤਿਆਰ ਕਰਨੀ ਹੈ ਤਾਂ ਹਨਾ।
ਹੂੰ ਉਹ ਆਈ ਨਹੀਂ ਸਰਪੰਚ ਦੀ ਸਾਡੇ ਭੁੱਟੋ ਦੀ,
ਹੂੰ
ਉਹ ਚੀਜ਼ ਬਣਨੀ ਹੈ ਵੀ, ਉਹ ਵੀ ਬਹੁਤ ਚੰਗੀ ਕੱਟੀ।
ਹੂੰ ਮੈਂ ਉਹ ਵੀ ਟੌਪ ਸੀ, ਵੇਗੀ ਉਹ ਪਤਾ ਨਹੀਂ।
ਹਾਂ,
ਹੂੰ, ਇੱਕ ਸੁਖਮੰਦਰ ਬਾਈ ਹੋਰ ਆ ਚੀਜ਼, ਸਿੰਗੀ ਸੁੰਗੀ ਬੜੀ ਕਮਾਲ ਆਂਦੀ ਯਾਰ।
ਮੈਂ ਨਾ ਵੀ ਕਿਤੇ ਵੀ ਆਪਾਂ ਕਹਿ ਦਈਏ ਆਪਣਾ
ਇਹ ਫਿਰ ਤੂੰ ਆਪ ਲਾਏ ਸਿੰਗ ਇਹਦੇ?
ਸਿੰਗ ਤਾਂ ਕੁਦਰਤ ਨੇ ਲਾਏ ਆ, ਪਰ ਐਂ ਲੱਗ ਨਹੀਂ ਸਕਦੇ।
ਹੂੰ ਹੂੰ, ਮੈਨੂੰ ਲੱਗਦਾ ਰਿਪੇਅਰ ਤੂੰ ਐ ਮੰਨ ਲਾ ਵੀ ਨੜ ਨੁੜ ਜਿਵੇਂ ਕੱਸੇ ਹੁੰਦੇ ਨਾ, ਮੈਨੂੰ ਲੱਗਦਾ ਮੈਂ ਦੇ ਲਾਲੇ ਤੂੰ ਅੱਧੇ ਸਿੰਗ ਆ ਖੁੱਲੇ।
ਨਹੀਂ, ਨਟ ਨੂਟ ਕੁਛ ਨਹੀਂ ਕਸਿਆ, ਜੇ ਨਟ ਕਸੇ ਜਾਂਦੇ ਫਿਰ। ਆਹ ਦੇਖਿਓ,
ਹਾਂ ਹੈ ਬਾਈ, ਆ ਖੁੱਲੇ ਸਿੰਗਾਂ ਵਾਲੀ ਦੇ ਲਾਲੇ ਲੱਗਦਾ ਮੈਨੂੰ ਤੂੰ, ਕਿ ਨਹੀਂ?
ਆਹ ਦੇਖ ਹੈ ਐਡੇ।
ਹਾਂ ਬਾਈ ਸੁਖਮੰਦਰ, ਆ ਮੈਂ ਦੇ ਅੱਧੇ ਸਿੰਗ ਲਾਏ ਲੱਗਦੇ ਮੈਨੂੰ ਤੂੰ ਯਾਰ।
ਹਾਂਜੀ, ਇਹਨਾਂ ਦੇ ਵੱਡੇ ਕਰਕੇ ਖਣੀ ਇਹਦੇ ਤਾਂ ਛੋਟੇ ਵਾਲੇ ਲੱਗਦੇ ਆ।
ਠੀਕ ਆ। ਤੇ ਬਾਈ ਇਹਦਾ ਰੇਟ ਦੱਸ ਦੇ, ਕਹਿ ਦੇ ਭਾਵੇਂ ਕਹਿ ਦੇ ਜਿੰਨਾ ਮਰਜ਼ੀ, ਦਿਲ ਖੋਲ ਕੇ,
ਇਹ ਆਪਾਂ ਨੱਬੇ ਹਜ਼ਾਰ ਦੀ ਦੇਵਾਂ।
ਵਿੱਚੋਂ ਲਾੜ ਮੇਰਾ ਕਿੰਨਾ ਘਾਟੇ ਬਾਟੇ ਕਰਕੇ
ਹਾਂ ਕਰਾਂਗੇ, ਕਰ ਦਿਆਂਗੇ ਸੌ ਦੋ ਸੌ ਤੇਰਾਂ
ਨਹੀਂ ਐ ਕਰੇ ਸਾਬੇ ਬਸ ਤੇਰੇ ਕਰਕੇ ਹਾਂ ਤੇ ਨਾ ਜਿਸ ਤੈਨੂੰ ਘਾਟੇ ਤੇ ਬਾਟੇ।
ਪਚਾਸੀ ਹਜ਼ਾਰ
ਪਚਾਸੀ ਹਜ਼ਾਰ ਦੀ। ਹੋਰ ਮਾ ਤਿਆਰ ਹੋਈ ਕਿੰਨੇ ਦੀ ਹੋ ਜੂਗੀ ਕੀਮਤ ਦੀ?
ਤਿਆਰ ਹੋਈ, ਮੈਨੂੰ ਡੇਢ ਲੱਖ ਦੀ ਮੋੜ ਦੇਣ।
ਠੀਕ ਆ ਬਾਈ, ਕਾਬਲਾ ਲਵਾ ਮੈਂ ਤੇ ਚੰਗੀ ਸਾਂਭ ਲਵੇ, ਕਿਸੇ ਨੇ ਦੇਣੀ ਨਹੀਂ ਬਾਈ, ਸ਼ਕੀਨੀ ਬਹੁਤਾ ਝੋਟੀ ਦੇ ਵਿੱਚ।
ਟੀਕਾ ਲੱਗਣ ਦੇ ਬਿਲਕੁਲ ਕਾਬਲ ਹੈ, ਪਰ ਅਜੇ ਲਵਾਵੇ ਨਾ ਬੰਦਾ। ਦੱਸਦੇ ਆ ਵੀ ਇਹ ਮਾਂ ਦਾ ਚੰਗਾ ਰਿਕਾਰਡ ਹੈ, ਜਿਹੜਾ ਚੀਜ਼ ਵੇਖੀ ਨਹੀਂ ਉਹਦਾ ਆਪਾਂ।
ਹੂੰ ਹਾਂ, ਉਹਦਾ ਤਾਂ ਕੀ ਕਹਿਣਾ, ਸਿਆਣੀ ਗੱਲ ਆ ਬਾਈ।
ਹਾਂ,
ਇਸੇ ਕਰਕੇ ਆਉਣਾ, ਤੂੰ ਥੋੜਾ ਜਿਹਾ ਝੂਠ ਘੱਟ ਮਾਰਦਾ, ਨਹੀਂ ਤਾਂ ਤੂੰ ਜੇ ਮਾਰੇ ਨਾ ਝੂਠ ਮੈਂ ਆਉਣਾ ਹੜ, ਮੈਂ ਤਾਂ ਛੱਡ ਦੇਣਾ ਸੀ ਕੰਮ ਯਾਰ। ਹੁਣ ਤਾਂ ਤੈਨੂੰ ਸਤਿ ਸ੍ਰੀ ਅਕਾਲ ਬੁਲਾਈ ਹੋਣੀ।
ਮੈਨੂੰ ਨਾ ਮੇਰਾ ਤਾਂ ਹੀ ਹੋਇਆ ਸੀ, ਉਹ ਮਹੀਨਾ ਹੋ ਗਿਆ ਇਸ ਗੱਲ ਨੂੰ, ਉਹ ਖੜੀ ਨੂੰ।
ਹੂੰ ਹੂੰ ਹੂੰ
ਤੇ ਹੁਣ ਇਦੋਂ ਬਾਅਦ ਦੇ ਵਿੱਚ ਤੁਹਾਡੀ ਤੀਜੇ ਦਿਨ ਵੀਡੀਓ ਆਊ।
ਹੂੰ ਠੀਕ ਆ ਬਾਈ। ਕਾਰਨ ਮੈਨੂੰ ਇੱਕ ਮੈਂ ਤੂੰ ਮੈਨੂੰ ਦੱਸ ਤਾਂ ਫੋਨ ਮੇਰਾ ਕਿਉਂ ਨਹੀਂ ਚੱਕਦਾ ਯਾਰ?
ਕਿੰਨੀ ਗਰਮੀ ਹੋਵੇ ਕੁਛ।
ਮੇਰੀ ਕਸੂਰ ਦਾ ਮੈਂ ਤੇਰੇ ਨਾਲ ਮਾੜੀ ਕੀ ਕੀਤੀ ਮੈਨੂੰ ਇਹ ਦੱਸ।
ਆ ਆ ਦੇਖ ਤੂੰ ਆਪ ਹੀ ਨਹੀਂ, ਤੁਹਾਡੇ 'ਚ ਨਹੀਂ, ਆ ਦੇਖ, ਉਹ ਦਿਖਾ ਦਿਓ।
ਹੂੰ ਹੂੰ ਹਾਂ ਵੇਖਿਆ ਉਰੇ ਕਰੀ ਭੈਣ ਦੀ ਵੀਰੇ ਯਾਰ, ਚੱਕਦਾ ਤਾਂ ਮੈਂ ਵੀ ਨਹੀਂ, ਪਰ ਲੋਕ ਮੈਨੂੰ ਵੀ ਕਹਿਣਗੇ ਤੂੰ ਕਿਹੜਾ ਚੱਕਦਾ, ਪਰ ਮੈਂ ਤਾਂ ਚੱਲ ਜਦੋਂ ਮੋਟਰਸਾਈਕਲ ਚਲਾਉਣਾ ਹੁੰਦਾ ਚੁੱਪ ਕੀਤੀ ਏ ਭੈਣ ਦੇ ਰੋਡੇ ਗਗਨਾ ਤੇਰੀ ਭਲੀ ਹੋ ਜੇ ਪਈ ਯਾਰ। ਚੱਕਿਆ ਕਿਹੜਾ ਤੂੰ ਪਤੰਦਰਾ ਹੁਣ ਸੀ?
ਚੱਕੇ ਨਹੀਂ ਜਾਂਦਾ ਯਾਰ ਬਈ।
ਹੂੰ ਕਾਰਨ ਕੀ ਆ ਯਾਰ? ਆ ਸਾਰੇ ਲਾਲ
ਕਾਰਨ ਕੋਈ ਸਾਰੀਆਂ ਗੱਲਾਂ ਦਿਲ ਦੀਆਂ ਦੱਸੀਆਂ ਨਹੀਂ ਜਾਂਦੀਆਂ।
ਨਹੀਂ ਜਾਂਦੇ ਵੀਡੀਓ 'ਚ ਨਹੀਂ ਜਾਂਦੇ।
ਕੋਈ ਕੋਈ ਇਹੋ ਜਿਹੀ ਮਜਬੂਰੀ ਆਈ ਸੀ, ਜੇ ਬਾਹਰਲੇ ਐਨ ਆਰ ਆਈ ਵੀਰ ਮੇਰੇ ਨਾਂ ਨਾ ਹੁੰਦੇ ਤੇ ਹੋ ਸਕਦਾ ਮੈਂ
ਹੂੰ ਹੂੰ ਧੰਦਾ ਬੰਦ ਕਰ ਲਓ।
ਜਾਣੀ ਪਤਾ ਨਹੀਂ ਕੀ ਹੁੰਦਾ।
ਹੂੰ
ਇਹ ਸੱਚਾਈ ਹੈ, ਝੂਠ ਦਾ ਵਪਾਰ ਨਹੀਂ ਕੀਤਾ, ਕੀਤਾ ਸੱਚ ਦਾ, ਪਰ ਹਾਲਾਤ ਜ਼ਿਆਦਾ ਵਿਗੜ ਗਏ ਸੀ।
ਕਾਰਨ ਬਣ ਹੂੰ ਹੋ ਜਾਂਦਾ ਬਾਈ ਕਿ ਥੋੜ੍ਹੇ ਜਿਹੇ।
ਹਾਂ
ਠੀਕ ਆ ਬਾਈ, ਚੱਲ ਕੋਈ ਨਾ, ਮੰਨਦਾ ਯਾਰ, ਕੋਈ ਚੱਕਰ ਹੋ ਜਾਂਦਾ ਕਈ ਵਾਰੀ, ਜ਼ਿੰਦਗੀ ਆ ਹਨਾ। ਕੋਈ ਨਾ ਸੁਖਮੰਦਰ ਸਿੰਘ, ਇਹੀ ਤਾਂ ਸਮਾਂ ਚੱਲ ਹਨਾ।
ਹੂੰ
ਪਰ ਤੂੰ ਚੱਕ ਕੇ ਫੋਨ ਤਾਂ ਦੱਸ ਦਿੰਦਾ ਯਾਰ, ਫਿਰ ਅਗਲੇ ਨੂੰ ਦੱਸ ਦਈਦਾ ਯਾਰ ਹਨਾ।
ਨਹੀਂ ਹੁਣ ਕਰਾਂਗੇ,
ਹੂੰ ਆਹ ਫੜ ਫੋਨ ਲੈ ਲਾ ਉਹਦਾ, ਕਿ ਰੱਖ ਲਾਂ?
ਰੱਖ ਲਓ।
ਨਹੀਂ ਯਾਰ, ਤੇਰਾ ਹੱਸ ਕੇ ਤਾਂ ਵਿਖਾ ਦੇ ਹੁਣ ਇੱਕ ਵਾਰੀ। ਐ ਨੀ ਜ਼ੋਰ ਦੀ ਐ ਨਹੀਂ, ਐ ਐ ਹੱਸ, ਐ ਨੀ ਐ ਐ ਹੱਸੀਏ, ਇਹ ਨਹੀਂ ਹੱਸ ਕੇ ਤੇ ਲਗਾ ਹੱਸ, ਇਹ ਹੱਸ ਫਿਰ।
ਨਹੀਂ ਨਹੀਂ ਸਹੀ ਹੈ। ਨਹੀਂ ਹੁਣ ਜਦੋਂ ਪਸ਼ੂ ਆ ਗਏ ਕਿਰਪਾ ਹੋ ਗਈ, ਨਹੀਂ ਆਏ ਤਾਂ ਕੋਈ ਗੱਲ ਨਹੀਂ। ਨਹੀਂ ਨਹੀਂ ਆਏ ਤਾਂ
ਠੀਕ ਆ ਯਾਰ ਸੁਖਮੰਦਰ ਭਾਈ, ਨੰਬਰ ਫਿਰ ਇਕਾਨਵੇਂ ਇੱਕ ਸਤਵੰਜਾ ਇਕਾਨਵੇਂ ਇੱਕ ਸਤਵੰਜਾ ਜ਼ੀਰੋ ਤਿਹੱਤਰ ਛੱਤੀ।
ਜ਼ੀਰੋ ਤਿਹੱਤਰ ਛੇ।
ਚੱਕੇ ਨਾ ਚੱਕੇ ਤੁਸੀਂ ਰੋਡੇ ਪਿੰਡ ਦੇ ਵਿੱਚ ਆ ਕੇ, ਸੰਤਾਂ ਦੇ ਕੋਠਿਆਂ ਦੇ ਵਿੱਚ ਆ ਕੇ ਦਸ ਵਜੇ ਤਾਈਂ ਇਹ ਘਰੇ ਹੁੰਦਾ, ਜਦੋਂ ਮਰਜ਼ੀ ਧੌਣ ਨਾ ਪਿਆ, ਉਦੋਂ ਬਾਅਦ ਦਾ ਨਹੀਂ ਮੈਨੂੰ ਪਤਾ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਤੇ।